ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi Lifestyle cooking ਤੇ। ਮੈਂ ਆਈ ਹੁਣੇ ਹੀ ਉੱਪਰੋਂ ਦੁਕਾਨਾਂ ਤੋਂ, ਪਰ ਧੁੱਪ ਬਹੁਤ ਜ਼ਿਆਦੀ ਸੀ ਤੇ ਮੈਂ ਸੋਚਿਆ ਸੀ vlog ਰਾਸਤੇ 'ਚ ਬਣਾਉਂਗੀ, ਪਰ ਰਾਹ ਉੱਥੇ ਮੈਂ ਨਹੀਂ ਸੀ, ਧੁੱਪ ਇੰਨੀ ਜ਼ਿਆਦੀ ਸੀ ਤੇ ਮੈਂ ਵੀਡੀਓ ਬਣਾਈ ਨਹੀਂ ਕਿਉਂਕਿ ਮੋਬਾਈਲ ਦੇ ਉੱਤੇ ਕੁਝ ਦੇਖ ਹੀ ਨਹੀਂ ਰਿਹਾ। ਤੇ ਹਾਂ, ਮੈਂ ਅੰਦਰ ਬੈਠੀ ਸੀ, ਸਾਰੇ ਜਾਣੇ ਆਪਾਂ ਅੰਦਰ ਗੱਪਾਂ ਲੜਾ ਰਹੇ ਸੀ, ਪਰ ਪਤਾ ਹੀ ਨਹੀਂ ਲੱਗਿਆ ਹਾਂ ਰਾਏ ਤੇ ਜਨਾਂ ਦੋਵੇਂ ਖੇਡਦੇ ਖੇਡਦੇ ਕਿਹੜੇ ਵੇਲੇ ਥੱਲੇ ਉਤਰ ਆਏ, ਲੱਭਿਆ ਨਹੀਂ ਲੱਭੇ। ਹੁਣ ਮੈਂ ਕਿਹਾ ਤਾਏ ਘਰੇ ਜਾ ਕੇ ਦੇਖਦੀ ਆ, ਇੱਧਰ ਜ਼ਰੂਰ ਆਏ ਹੋਣਗੇ। ਉਹ ਖੇਡਣ ਦੇ। ਖਲੋ ਜੋ, ਤੁਹਾਨੂੰ ਦੋਵਾਂ ਨੂੰ ਦੱਸਦੀ ਪਤਾ ਮੈਂ। ਓਏ ਟਿੱਡਿਓ, ਕਿੱਥੇ ਆ ਗਏ ਜੇ? ਬਿਨਾਂ ਦੱਸੇ, ਬਿਨਾਂ ਦੱਸੇ ਆ ਗਏ ਤੁਸੀਂ।
ਉਹ ਰੋਟੀ ਖਵਾਉਣ ਡਿਆ।
ਨਾਨੀ ਇਹਦੀ ਕਹਿਣ ਡਈ ਭਾਵੇਂ ਕੋਈ ਚੁੱਕ ਕੇ ਲੈ ਗਿਆ ਹੋਵੇ ਜਵਾਕਾਂ ਨੂੰ।
ਉਹ
ਨਾਨੀ ਇਹਦੀ ਰੌਲਾ ਪਾਉਣ ਡਈ ਆ।
ਮੂੰਹ 'ਚ ਪਾਈ ਜਾਂਦਾ ਜਿਸ ਤਰ੍ਹਾਂ ਡੰਗਰਾਂ ਨੂੰ।
ਜੰਨਤ, ਦੱਸਿਆ ਕਿਉਂ ਨਹੀਂ ਆ? ਸਤਿ ਸ਼੍ਰੀ ਅਕਾਲ ਭਾਬੀ ਜੀ।
ਹੋਰ ਕੀ ਹਾਲ ਹੈ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਦੱਸੋ?
ਉੱਥੋਂ ਤੋਂ ਚੁੱਕ ਕੇ ਲਿਆਇਆ ਬਾਜ ਵੀ ਪੈਰ ਨਾ ਸੜ ਜਾਣ ਦੋਵਾਂ ਨੂੰ।
ਹਾਂ, ਮੰਮੀ ਉਹੀ ਆਖਣ ਦੇ ਵੀ ਨੰਗੇ ਪੈਰੀ ਚਲ ਗਏ ਆ ਇਹ।
ਬਾਜ ਚੁੱਕ ਕੇ ਲਾਇਆ ਉੱਥੇ ਕਿਤੇ ਖਲੋਤੇ ਹੋਣੇ ਆ।
ਵੇਖੋ ਉਹਦੇ ਮੂੰਹ ਚ ਪਾਉਣ ਦਿਆ। ਹੈਰੀ, ਦੰਦੀ ਵੜ ਦੂ।
ਉਂਗਲਾਂ ਕੂਲੀਆਂ, ਦੰਦ ਨਾ ਮਾਰ ਦੇ।
ਕਿਉਂ ਨਹੀਂ? ਹਾਂਜੀ,
ਮਹਾਂ ਉਂਗਲਾਂ ਕੂਲੀਆਂ, ਦੰਦ ਨਾ ਵੱਜੇ ਤਿੱਖੇ ਮੂੰਹ ਦੇ।
ਵੱਜ ਜਾਣਾ ਚਾਟੀ ਤੇ ਉਹਨੂੰ।
ਨਹੀਂ, ਰੋਟੀਆਂ ਵਲ ਗਈਆਂ।
ਵੇਖੋ ਵੇਖੋ, ਕੀ ਵੇਖਾਂ?
ਪਿੱਛੇ ਰੱਖ ਦੋ ਰੋਟੀ, ਮੂੰਹ 'ਚ ਨਾ ਪਾਓ ਆਪ।
ਆਪੇ ਖਾਊਗੀ, ਖਾਊਗਾ ਉਹ।
ਹੱਥ ਨੀ ਲਾਈ।
ਇਧਰ ਆਓ, ਇਧਰ ਆਓ, ਇਧਰ ਆਓ। ਉੱਥੋਂ ਲਿਆਂਦਾ, ਹੁਣ ਇੱਧਰ ਵੜ ਜਾਓ। ਨਹੀਂ, ਚਲੋ ਉੱਪਰ।
ਹਾਂਜੀ, ਇਹ ਬ- ਬ- ਪਿਓ ਦਾ ਦੱਸ ਸੁਰ ਸਿੰਘ ਦਾ।
ਚਲੋ ਜੰਨਤ ਉੱਪਰ।
ਦਸ ਜਣੇ ਹੀ ਆ, ਇਹ ਸਰਜੀਤ ਗਿਆ ਵਾ, ਨੌ ਨਾਲ ਹੋ ਗਏ।
ਚਲੋ, ਆ ਜਾਓ। ਚੜੋ, ਚੜੋ ਉੱਪਰ, ਚਲੋ ਚਲੋ ਚਲੋ। ਚੱਲ ਮੰਕੀ ਅਜੇ ਨਹੀਂ, ਹਜੇ ਨਹੀਂ। ਚਲੋ ਚਲੋ, ਜਲਦੀ ਚਲੋ ਉਧਰ। ਨਹੀਂ ਨਹੀਂ, ਹਜੇ ਨਹੀਂ। ਹਾਏ ਓਏ ਰੱਬਾ, ਇਹਨਾਂ ਨੂੰ ਘੇਰਨਾ ਕਿਹੜਾ ਸੌਖਾ, ਇੱਕ ਪਾਸਿਓਂ ਨਿਕਲਦੇ ਦੂਜੇ ਪਾਸੇ ਵੜ ਜਾਂਦੇ ਜਾ ਕੇ। ਕਿ ਤੂੰ ਹੀ ਨਹੀਂ ਮਾਣ। ਖਲੋ ਜਾ ਤੂੰ, ਚੱਲ ਅੰਦਰ ਟਿੱਡਿਆ ਜੇ, ਚੱਲ ਜੰਨਤ ਅੰਦਰ। ਚਲੋ ਭਾਜੋ ਭਾਜੋ, ਦਰਵਾਜ਼ਾ ਬੰਦ ਹੋਣ ਲੱਗਾ ਜੀ। ਭਾਜੋ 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 ਭਾਜੋ, ਜੰਨਤ ਚਲੇਗੀ ਨਾ। ਵੇਰ ਦਾ ਬੜਾ ਗਾੜੀਆਂ। ਥੱਲੇ ਚੂਹਾ, ਚੂਹਾ ਆਊਗਾ। ਡੈਡੀ ਕੋਲ, ਡੈਡੀ ਕੋਲ ਨਹੀਂ, ਨਾਨੀ ਕੋਲ। ਆਉਣੀ ਆ ਹੈ ਆਈਸਕ੍ਰੀਮ, ਚਲੋ ਖਾਈਏ।
ਕੌਣ ਪੈ ਗਿਆ ਚੱਲੀ?
ਆ ਕੀ ਸਿਸਟਮ ਹੋ ਰਿਹਾ ਏ?
ਅੱਜ ਉਹ ਇਹਨੇ ਪੇਕੇ ਪੂਕੇ ਜਾਣਾ ਇਹਨੇ ਜਿਹੜਾ।
ਮੇਰੇ ਹੱਥ 'ਚ ਹੀ ਫੜਾਉਣੀ ਸੀ ਜੇ ਆਪ ਹੀ ਖਾਣੀ ਸੀ ਤੇ ਸ਼ੋਅ ਹੀ ਕਰਨਾ ਸੀ ਕਿ ਲਿਆ ਕੇ ਮੈਂ ਦਿੱਤੀ ਭੋਗ ਤੇ ਆਪ ਹੀ ਲਾਉਣ ਦਿਆ ਤੂੰ। ਕੌਲੀ ਵੀ ਏਡੀ ਤਕੜੀ ਫੜ ਲਈ ਆ।
ਕੀ?
ਰੂੜੀ ਨਹੀਂ ਕੀ ਪੁੱਤ?
ਮੰਮੀ ਬੁਲਾਉਂਦੇ ਜਾ, ਗੱਲ ਸੁਣ।
ਜਾਨਾ ਵੇ।
ਮੱਖੀਆਂ।
What are you doing?
ਮੱਖੀਆਂ ਵੇਖੋ ਇਕੱਠੀਆਂ ਹੁੰਦੀਆਂ।
ਅੱਛਾ।
ਹਾਏ।
Ice cream.
ਖਾ ਲਓ, ਖਾ ਲਓ, ਖਾਓ।
ਚਾਚੂ, ਮੈਂ ਵੀ ਖਾਣੀ ਆ।
ਲੈ ਲੈ, ਉਹਨੇ ਵਿਚਾਰੇ ਦੀ ਕਬਲੀ ਰਖਾਤੀ ਉੱਥੇ।
ਸਭ ਤੋਂ ਪਹਿਲਾਂ ਮੈਨੂੰ ਦਿਓ ਕਿਉਂਕਿ ਮੈਂ ਮੰਗੀ ਸੀ। ਮੈਂ ਬੱਚਾ ਏ।
ਇਹ ਜੈਲੀ ਹੈ, Jelly, jelly.
ਉਹਨੇ ਫੇਰ ਫੜ ਲਈ ਆ ਵੀ ਪਤਾ ਨਹੀਂ ਦੇਣੀ ਕਿ ਨਹੀਂ, ਉਹਨੇ ਫੇਰ ਕੌਲੀ ਕੱਢ ਲਈ।
ਆ ਤੁਸੀਂ ਆ ਰੱਖ ਦੋ, ਤੁਸੀਂ ਆ ਰੱਖ ਦੋ, ਆ ਲੈ ਲਓ।
ਪਹਿਲਾਂ ਨਿੱਕੇ ਨਿੱਕੇ ਪਾ ਦੋ।
ਕਹਿੰਦਾ ਤੂੰ ਆ ਲੈ ਲਾ।
ਸਿਮਰਨ, ਹਰ ਵਾਰ ਤੇਰਾ ਕਰਕੇ ਨਹੀਂ ਕਰ ਲਿਆ, ਉਹ ਕਰ ਲਿਆ ਈ।
ਚਲੋ, ਆ ਲੈ ਹੈ, ਆ ਲੈ ਮੁੱਤੀ। ਨਹੀਂ, ਆ ਆਈਸਕ੍ਰੀਮ ਲੈ ਲਓ।
ਹਾਂ, ਚਲੋ ਜਾਓ, ਖਾਓ ਜਾ ਕੇ। ਦਿੰਦੇ ਮਾਮੀ ਜੀ। ਆ ਲਓ, ਉੱਥੇ ਬੈਠ ਕੇ ਖਾਓ, ਆਜੋ, ਉੱਥੇ ਬੈਠ ਕੇ ਆਜੋ। ਹਾਂ, ਚਮਚ ਫੜ ਲਓ। ਲਓ ਜੀ, ਹੁਣ ਆਪਾਂ ਪੀਨੇ ਆ ਚਾਹ। ਚਾਹ ਬਣਾ ਕੇ ਰੱਖੀ ਸੀ ਤੇ ਲੈ ਕੇ ਜਾਨੀ ਆ ਮੈਂ ਚਾਹ। ਆਪਾਂ ਪੀਣ ਹੀ ਲੱਗੇ ਸੀ, ਦਿਵਜੋਤ ਦਾ ਸਿਰ ਵਾਹੁਣ ਚਲੇਗੀ ਮੈਂ ਤੇ ਸਿਮਰਨ ਵੀ ਵਿਚਾਰੀ ਪਾ ਕੇ ਰੱਖ ਗਈ ਆਪਦੀ ਚਾਹ। ਮੈਂ ਵੀ ਆਪਣੀ ਪਾਈ ਹੀ, ਫੇਰ ਵਾਪਿਸ ਪਾ ਦਿੱਤੀ। ਉਹਦੇ ਰਸ ਉਹਦੇ ਰਸ ਤੇ ਮੇਰਾ ਇਹ ਵਾਲੇ ਜਿਹੜੇ ਆ ਉਹ ਮੈਂ ਬਿਸਕਿਟ ਖਾਊਂਗੀ। ਮੈਨੂੰ ਬੜਾ ਲੱਗਿਆ ਕਿ ਕਈਆਂ ਘਰਾਂ ਦੇ ਵਿੱਚ ਤੇ ਮੈਂ ਤੁਹਾਡੀ ਤਾਰੀਫ ਕਰਨ ਲੱਗੀ ਸੀ, ਤੁਸੀਂ ਇੱਥੇ ਕਿਉਂ ਆਏ ਜੇ? ਤੁਹਾਡੀਆਂ ਚੁਗਲੀਆਂ ਕਰਨ ਲੱਗੀ ਸੀ ਮੈਂ।
ਕਰ ਲਓ, ਕਰ ਲਓ, ਕੋਈ ਗੱਲ ਨਹੀਂ। ਮੈਂ
ਮੈਂ ਸੋਚਿਆ ਸਿਮਰਨ ਆ ਗਈ ਆ।
It's okay, ਕੋਈ ਨਹੀਂ, ਕਰੋ।
ਮੈਂ ਸੋਚਿਆ ਸਿਮਰਨ ਦੀਆਂ ਚੁਗਲੀਆਂ ਕਰ ਲਈਏ ਤੇ ਸਿਮਰਨ ਵਿੱਚ ਹੀ ਆ ਗਈ ਆ।
ਮੈਂ ਆਵਾਂ ਨਾਲ ਹੀ?
ਜਾਓ ਤੁਸੀਂ ਤੇ ਨਾ, ਚੁਗਲੀਆਂ ਕਰਨ ਵਾਸਤੇ ਨਾਲ ਨਹੀਂ ਚਾਹੀਦਾ ਬੰਦਾ।
ਮੈਂ ਨਾਲ ਹੀ ਆਵਾਂ?
ਮੈਂ ਆਪਣੇ ਵਿਊਅਰਸ ਦੇ ਨਾਲ ਤੇਰੀਆਂ ਚੁਗਲੀਆਂ ਕਰਨੀਆਂ ਏ। ਤੇ ਮੈਂ ਦੇਖਣ ਡਈ ਹਾਂ ਜਦੋਂ ਮੈਂ ਮੈਨੂੰ ਸਿਮਰਨ ਕਹਿੰਦੀ, ਨਹੀਂ, ਪਹਿਲਾਂ ਸਿਰ ਬਾਅਦ ਚ ਵਾਹ ਲਿਓ, ਪਹਿਲਾਂ ਚਾਹ ਪੀ ਲਈਏ। ਮੈਂ ਕਿਹਾ ਨਹੀਂ, ਮੈਂ ਮੈਨੂੰ ਸਿਰ ਵਾਹ ਆਉਣ ਦਿਓ। ਤੇ ਉਹਨੇ ਸ਼ਾਇਦ ਫਿਰ ਮੈਨੂੰ ਲੱਗਿਆ ਨਹੀਂ, ਉਹਨੇ ਇਸ ਕਰਕੇ ਕਿਹਾ ਹੋਣਾ ਵੀ ਚੱਲ ਇਕੱਠੇ ਪੀਵਾਂਗੇ ਚਾਹ। ਮੈਂ ਫਟਾਫਟ ਸਿਰ ਵਾਹ ਕੇ ਆਈ ਕਿ ਉਹਦੀ ਚਾਹ ਖਤਮ ਨਾ ਹੋ ਜੇ। ਤੇ ਜਦੋਂ ਮੈਂ ਆ ਕੇ ਦੇਖਿਆ ਤੇ ਚਾਹ ਉੱਥੇ ਦੀ ਉੱਥੇ ਪਈ ਤੇ ਮੈਨੂੰ ਲੱਗਿਆ ਕਿ ਭਾਬੀਆਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਦੇਖੋ, ਕਈ ਭਾਬੀਆਂ ਤਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਆਪਾਂ ਇਕੱਠੇ ਬਹਿ ਕੇ ਚਾਹ ਪੀਵਾਂਗੇ ਤੇ ਕਈ ਹੁੰਦੀਆਂ ਹੈ ਕਿ ਮੈਂ ਅੱਜ ਕੱਲ੍ਹ ਦੇਖਿਆ ਕਈਆਂ ਘਰਾਂ ਦੇ ਵਿੱਚ ਮੈਂ ਸੁਣਦੀ ਹੁੰਦੀ ਹਾਂ, ਮੈਂ ਬੁਰਾ ਨਹੀਂ ਕਹਿ ਰਹੀ, ਕਈਆਂ ਘਰਾਂ ਦੇ ਵਿੱਚ ਮੈਂ ਇੱਦਾਂ ਸੁਣਦੀ ਹੁੰਦੀ ਕਿ ਕਹਿ ਦਿੰਦੇ ਸਾਡੀ ਭਾਬੀ ਵੱਖਰੀ ਬਹਿ ਕੇ ਚਾਹ ਪੀਂਦੀ ਆ, ਸਾਡੇ ਨਾਲ ਨਹੀਂ ਬਹਿੰਦੀ, ਸਾਡੇ ਵਿੱਚ ਨਹੀਂ ਰਲਦੀ। ਤੇ ਉਹ ਦੋਵਾਂ ਪਾਸਿਆਂ ਪਾਸਿਆਂ 'ਤੇ ਵੀ ਹੁੰਦਾ ਏ, ਜਿਵੇਂ ਥੋੜ੍ਹਾ ਜਿਹਾ ਤੁਸੀਂ ਪਿਆਰ ਦਿਓਗੇ, ਥੋੜ੍ਹਾ ਜਿਹਾ ਉਹ ਕਰਨਗੇ ਤੇ ਦੋਨਾਂ ਸਾਈਡਾਂ 'ਤੇ ਬਰਾਬਰ ਦਾ ਪਿਆਰ ਹੋ ਜਾਂਦਾ ਏ। ਤੇ ਇਸ ਲਈ ਤੁਸੀਂ ਕੋਸ਼ਿਸ਼ ਕਰੋ ਕਿ ਦੋਨਾਂ ਸਾਈਡ ਤੋਂ ਰਿਸ਼ਤਾ ਵਧੀਆ ਬਣਿਆ ਰਹੇ। ਚਲੋ, ਦੁੱਧ ਵੀ ਨਹੀਂ ਖੜਿਆ ਤੇ ਹਲਵਾ ਵੀ ਲੈ ਜਾਣਾ ਹੈ।
ਹਾਂਜੀ। ਹਲਵਾ ਵੀ ਭੈਣ ਜੀ ਖੜਨਾ ਸੀ, ਚਲ ਕੋਈ ਨਹੀਂ, ਅੱਜ ਲੈ ਕੱਲ ਵਾਲਾ ਖੜਨਾ ਦੁੱਧ ਅੱਜ ਹੁਣ।
ਸ਼ਾਮਾਂ ਨੂੰ ਭੁਲਾ ਦੀ ਗਗਨ ਦਾ।
ਮੁੰਨੂ ਕਿੱਦਾਂ ਵੇਖਣ ਡਿਆ ਨੂੰ, ਕਿੱਦਾਂ ਲਿਖਦਾ ਤੂੰ ਮੁੰਨੂ?
ਚੱਲ ਠੀਕ ਆ। ਵੇਖੋ ਹਾਂ, ਭਈ ਜੀ ਨੂੰ ਕਹੋ ਮੈਨੂੰ ਮੇਰੇ ਵਾਸਤੇ ਲਿਆਂਦਾ ਦੁੱਧ।
ਓਏ ਮੁੰਨੂ, ਮੁੰਨੂ, ਤੁਸੀਂ ਕੀ ਖਾਣਾ ਹੈ ਮੁੰਨੂਆ?
ਦੱਸੋ ਕੀ ਖਾਣਾ?
ਕੁੰਨੂ ਮੁੰਨੂ, ਕੁੰਨੂ ਮੁੰਨੂ, ਟਿੱਡਾ ਆ ਜਾ।
ਦੱਸੋ ਦੱਸੋ ਭਈ ਜੀ ਨੂੰ ਕੀ ਖਾਣਾ ਹੈ?
ਸੰਦੀਪ ਨੇ, ਸਿਮਰਨ ਨੇ ਲਾਇਆ ਵਾ।
ਹਾਂ। ਅੱਛਾ।
ਮੰਮੀ, ਮੈਂ ਤਾਂ ਇੱਧਰ ਬੈਠੀ ਸਬਜ਼ੀ ਕੱਟਣੀ, ਮੈਂ ਦੱਸ ਕੀ ਕਰ ਸਕਦੀ?
ਨਹੀਂ, ਅਜੇ ਤੱਕ ਤੁਹਾਨੂੰ ਪਤਾ ਨਹੀਂ ਲੱਗਾ ਵੀ ਕਿੰਨੇ ਲਾਇਆ ਏ?
ਹੈਂ?
ਕਿੰਨੇ ਲਾਇਆ? ਸੱਚ ਸੱਚ ਦੱਸੋ।
ਮੈਂ ਤੇ ਤੇਰੇ ਤੇ ਹੀ ਆ।
ਦੀਦਾ ਹੁਣ ਹੱਥ ਕਿੱਥੇ ਜਾਏ?
ਹੈਂ?
ਤੇਰੇ ਤੇ ਤੇਰੇ ਤੇ ਹੀ ਆ। ਮੈਂ ਇੱਧਰ ਸਬਜ਼ੀ ਕੱਟਣੀ, ਮੈਂ ਕਿੱਦਾਂ ਹੱਥ ਲਾ ਸਕਦੀ, ਦੱਸੋ?
ਤੂੰ ਮੈਂ ਜਦੋਂ ਮੈਂ ਕੀਤਾ ਨਾ, ਤੂੰ ਹੱਥ ਕੀ, ਮੈਂ ਕਿਹਾ ਵੇਖਿਆ ਮੰਮੀ ਨੇ, ਮੈਂ ਕਿਹਾ ਪਤਾ ਨੀ ਕੀ, ਤੂੰ ਸਗੋਂ ਮੇਰੇ ਹੱਥ ਹੱਥ ਲਾਏ।
ਹਾਂ, ਹੱਥ ਲਾਏ ਮੰਮੀ ਆਖਣ ਨਹੀਂ, ਤੁਸੀਂ ਆਖਿਆ ਮੰਮੀ ਮੇਰੇ ਪੈਰ ਇੱਧਰ ਕਰੀ ਜਾਂਦੇ, ਤੁਸੀਂ ਮੁੜ ਕੇ ਹੱਥ ਲਾ ਲਾ ਕੇ ਮੰਮੀ ਦੇ ਪੈਰ ਪਰਾਂ ਕਰਾਏ।
ਆ ਮੰਮੀ, ਤੁਹਾਨੂੰ ਪਤਾ ਜਦੋਂ ਮੈਂ ਇੱਕ ਰੱਖਿਆ ਨਾ ਮੰਮੀ ਦੇ ਪੈਰ, ਉਸੇ ਵੇਲੇ ਆ ਕੇ ਤੇ ਸਿਮਰਨ ਨੇ ਰੱਖ ਕੇ ਕਰ ਦਿੱਤੇ, ਗੁਦਗਦਾਰੀਆਂ ਕਰਨ ਲੱਗ ਗਈ।
ਕਰਦ ਮੇਰੇ ਹੱਥ 'ਚ ਭਰਾਵਾ, ਕਰ ਕਰਦ ਮੇਰੇ ਹੱਥ 'ਚ ਹੀ।
ਰੱਖੀ ਹੱਥ 'ਚ ਹੀ ਕਰਦ, ਪਰ ਕੀਤਾ ਹੀ ਕਿ ਨਹੀਂ ਕੀਤਾ?
ਨਹੀਂ ਕੀਤਾ ਮੈਂ, ਮੇਰਾ ਆ ਹੱਥ ਨਾਲ ਨਹੀਂ ਕੀਤਾ, ਇਹਦੇ ਨਾਲ ਕੀਤਾ।
ਇਮਾਨਦਾਰੀ ਨਾਲ ਦੱਸ, ਇਮਾਨਦਾਰੀ ਦੇ ਨਾਂ ਤੇ ਹੁਣ ਹੁਣ ਇਮਾਨ ਵੇਖਿਆ, ਹੁਣ ਦੱਸੋ ਕਿੱਦਾਂ ਯਕੀਨ ਨੌ ਤੇ ਅੰਨਾ ਵਿਸ਼ਵਾਸ ਕਰਦੇ ਤੁਸੀਂ ਨੌ ਦੇ ਉੱਤੇ, ਧੀ ਤੇ ਨਹੀਂ ਕਰਦੇ ਤੇ ਨੌਂ ਤੇ ਜ਼ਿਆਦਾ ਵਿਸ਼ਵਾਸ ਕਰਦੇ। ਮੈਂ ਅੱਗੇ ਮੰਮੀ ਨੂੰ ਆਖਿਆ ਤੁਸੀਂ ਨੌਂ ਨੂੰ ਜ਼ਿਆਦਾ ਪਿਆਰ ਕਰਦੇ ਜੇ। ਕਿੱਥੇ ਲਾਇਆ ਕੈਮਰਾ ਸਰਜੀਤ ਨੇ?
ਓੜ
ਉਹ ਸਰਜੀਤ ਨੇ ਕੈਮਰਾ ਤਾਂ ਲਾਇਆ, ਸਾਰਾ ਦਿਨ ਮੈਂ ਵੇਖਾਂ ਇਹ ਕੀ ਕਰਦੀਆਂ ਰਹਿੰਦੀਆਂ ਵਾ।
ਉਹ ਆਖਣ ਨਹੀਂ ਪਰਸੋਂ ਜਿੱਦਣ ਦੁਕਾਨ
ਆਹ ਆਪ ਤੁਸੀਂ ਕਿੱਦਾਂ ਵੇਂਦੇ ਆ ਵੀ ਉਹ ਫਲਾਣਾ ਕਿੱਥੇ ਖਲੋਤਾ, ਉਹ ਕਿੱਥੇ ਖਲੋਤਾ ਫੋਨ ਦੇ ਉੱਤੇ? ਏਦਾਂ ਉਹਨਾਂ ਨੇ ਨਹੀਂ ਵੇਖਣਾ ਉੱਤੇ ਕੀ ਕਰਨੀਆਂ ਇਹ।
ਮੰਮੀ ਮੰਮੀ ਨੇ ਸਾਰੀਆਂ ਕੁਰਸੀਆਂ ਜਿੰਨੀਆਂ ਹੁੰਦੀਆਂ ਦੁਕਾਨ ਦੀਆਂ ਕੁਰਸੀਆਂ ਸਾਰੀਆਂ ਵੇਖ ਲਈਆਂ ਕਿ ਹਾਂ ਵੀ ਦੁਕਾਨ ਵਿੱਚ ਕਿਹੜੀ ਕੁਰਸੀ ਕਿੱਥੇ ਪਈ। ਮੰਮੀ ਨੇ ਆਪਣੇ ਉੱਤੋਂ ਵਾਲੀਆਂ ਕੁਰਸੀਆਂ ਵੀ ਪਤਾ ਲੱਗ ਗਿਆ, ਮੰਮੀ ਨੇ ਥੱਲੇ ਭਜਾਈਆਂ, ਮੰਮੀ ਨੇ ਚੜੋ ਉੱਤੇ ਲੈ ਗਏ।
ਮੈਨੂੰ ਨਹੀਂ, ਇਹਨੂੰ ਬਣਾਉਣੀ ਨਹੀਂ ਆਉਂਦੀ ਸਲੀਪਿੰਗ ਲਾਈਨ, ਬਣਾਉਣੀ ਨਹੀਂ।
ਸਲੀਪਿੰਗ ਲਾਈਨ ਬਣਾਓ, ਸਲੀਪਿੰਗ।
ਮੈਂ ਆਖਿਆ ਸਾ- ਦੱਸਾਂ
ਜਿੱਦਾਂ ਤੁਸੀਂ ਸੌਂਦੇ ਜੇ।
ਨਹੀਂ, ਆਹ ਤੇ ਸਟੈਂਡਿੰਗ ਲਾਈਨ ਹੈ, ਸਲੀਪਿੰਗ ਲਾਈਨ ਬਣਾਓ।
ਨਹੀਂ, ਉਹਨੇ ਸੌਂ ਤੇ ਮੂੰਹ ਬਣਾ ਲੈਣਾ ਸਾਰਾ।
ਚੱਲ ਸਟੈਂਡਿੰਗ ਲਾਈਨ ਬਣਾਓ।
ਦੱਸਾਂ, ਮੈਂ ਮੈਂ ਆਖਿਆ ਜੇ ਦੇ ਉੱਤੇ ਐ ਛੱਤ ਬਣਾ ਦੇ, ਉਹਨੇ ਐ ਬਣਾਤਾ, ਐ ਬਣਾ
ਨਹੀਂ, ਮੂੰਹ ਨਹੀਂ ਬਣਾਉਂਦੇ।
ਅੱਛਾ, ਜੇ ਦੇ ਉੱਤੇ ਮਤਲਬ ਸਲੀਪਿੰਗ ਲਾਈਨ ਬਣਾ ਦੋ ਇਦਾਂ, ਜੇ ਦੇ ਉੱਪਰ ਨਾ ਏਦਾਂ ਕਰਕੇ ਸਲੀਪਿੰਗ ਲਾਈਨ
ਦੀ, ਐ ਐ ਬਣਾ ਦੇ, ਵੰਨ
ਬਣਾ ਕੇ ਵਿਖਾ ਦਿਓ,
ਸਵਾ ਦੋ ਉਹਨੂੰ ਏਦਾਂ,
ਵੰਨ ਬਣਾ ਦੇ, ਵੰਨ।
ਸਮਾ ਦਿਓ।
ਠੀਕ ਆ? ਗੋ।
ਠੀਕ ਆ, ਇੱਕ ਕਰ ਉਹਨੂੰ ਸਟੈਂਡਿੰਗ ਕਰ ਦੇਣਾ ਹੈ।
ਹਾਂ, ਕਿੱਦਾਂ? ਹਾਂ,
ਹਾਂ, ਖੁੱਲਣ ਨਹੀਂ ਦਿਆ
ਹਾਂ,
ਬਸ ਕਰੋ,
ਮੈਂ।
ਫਿਰ ਇਹਨੇ
ਸਲੀਪਿੰਗ।
ਟੇਬਲ ਤੇ ਬਟਨ ਦਬਾਓ ਬੇਟਾ।
ਐ ਕਰ ਦੇਣਾ।
ਖੁੱਲ੍ਹਣ ਨਹੀਂ ਦਿਆ, ਲੋਕ ਲੱਗਾ ਏ। ਸਾਡੀ ਸਾਡੀ ਮਾਤਾ ਨੇ ਵੀ, ਮਾਤਾ ਵੀ ਸਾਡੀ ਮਾਡਰਨ ਹੋ ਗਈ, ਨਵਾਂ ਫੋਨ ਲੈ ਲਿਆ।
ਬਸ
ਹੁਣ ਅਸੀਂ ਕਿੱਦਾਂ ਕਵਾਂਗੇ ਵੀ ਸਾਡੀ ਉਹ ਆਪਾਂ ਉਹ ਲਾਸਟ ਪੀੜ੍ਹੀ ਆ ਜਿਨ੍ਹਾਂ ਦੀਆਂ ਮਾਵਾਂ ਨੇ ਟੱਚ ਵਾਲੇ ਫੋਨ ਵਰਤੇ ਨਹੀਂ।
ਕੀ?
ਮੰਮਾ ਜੀ, ਉਧਰ ਨਹੀਂ ਹੋ।
ਮੰਮੀ, ਤੁਸੀਂ ਟੱਚ ਵਾਲਾ ਫੋਨ ਵਰਤਣ ਲੱਗ ਗਏ ਜੇ।
ਹਾਂ।
ਜੰਨਤ।
ਅਸੀਂ ਕਿੱਦਾਂ ਕਵਾਂਗੇ ਸਾਡੀ ਮਾਂ ਨੇ ਟੱਚ ਵਾਲਾ ਫੋਨ ਨਹੀਂ ਵਰਤਿਆ? ਦੱਸੋ।
ਮੇਰੇ ਮੁੰਡੇ ਨੇ ਦਿੱਤਾ ਹੀ ਆ।
ਹੁਣ ਸਾਡੀ ਬੇਬੇ ਵੀ ਸ਼ੌਕੀਨ ਹੋ ਗਈ ਆ।
ਬੇਬੇ,
ਮੁੰਡੇ ਨੇ ਦਿੱਤਾ ਮੈਨੂੰ।
ਮਾਤਾ ਸ਼੍ਰੀ, ਅਜੇ ਤੇ ਮੈਨੂੰ ਲੱਗਦਾ ਔਨ ਨਹੀਂ ਹੋਇਆ ਨਾ, ਤੁਸੀਂ ਪਹਿਲਾਂ ਹੀ ਉਂਗਲਾਂ ਮਾਰੀ ਜਾਂਦੇ ਜੇ। ਫੋਨ ਵੀ ਪੁੱਠਾ ਫੜਿਆ ਮੰਮੀ ਨੇ,
ਆਈਫੋਨ।
ਕਿਹਦਾ ਵਾ? ਆ ਕਿਹਦਾ ਵਾ?
ਮੇਰਾ ਇਹ
ਪੁੱਠਾ ਫੜਿਆ ਨਾਨੀ ਨੇ ਫੋਨ।
ਤੁਹਾਡਾ ਵਾ?
ਓ
ਲੱਗਦਾ ਨਹੀਂ ਹੈ ਮੈਨੂੰ ਐਡਾ ਤਗੜਾ।
ਹੈਂ, ਕਿਹਦਾ ਵਾ?
ਕਿਹਦਾ ਕੀ, ਕਿਹਦਾ ਫੋਨ?
ਨਾਨੀ ਦਾ ਹੀ ਆ ਭਰਾਵਾ।
ਨਾਨੀ ਦਾ ਹੀ ਉੱਤੇ ਫੋਟੋ ਵੇਖ ਲੈ ਭਰਾਵਾ।
ਆ ਕੌਣ ਹੈ?
ਕੀ? ਹਾਂ, ਬਾਬੇ ਜੀ ਤੇ ਕੀ
ਫੋਟੋ ਵੇਖੀ ਕਿਹਦੀ ਲੱਗੀ ਨਾਨੀ।
ਨਾਨੀ।
ਨਾਨੀ ਜੀ ਨੂੰ ਸਿਖਾ ਕੇ ਗਏ ਪ੍ਰਭ ਵੀਰ ਜੀ।
ਯਾਰ ਯਾਰ ਇਹ ਫੋਨ ਕਿਹਦਾ ਵਾ?
ਨਾਨੀ ਜੀ ਦਾ ਹੀ ਆ।
ਮੇਰਾ ਦੱਸ ਕੀ ਤੈਨੂੰ ਕੀ ਲੱਗਦਾ?
ਨਾਨੀ ਦਾ, ਪਰ ਕਿਹੜਾ, ਕਿਹੜੀ ਕੰਪਨੀ ਦਾ?
ਐਮ ਆਈ ਐਮ ਆਈ ਦਾ ਫੋਨ ਰੱਖਦੀ ਹੂੰ ਨਾਨੀ।
ਹਾਂ। ਹਾਂ।
ਐ ਜਿੱਦਾਂ ਪੰਦਰਾਂ Pro Max, OnePlus।
ਕਿਉਂ ਨਹੀਂ? ਵੇ ਨਾ ਨਾਨੀ ਤੇਰੀ ਉਧਰ ਵੇ, ਉਂਗਲਾਂ ਵੇਖੀ ਮਾਰਦੀ ਨਾਨੀ ਤੇਰੀ, ਉਂਗਲਾਂ ਵੇਖੀ ਚੱਲਦੀਆਂ ਬੜੀ ਸਪੀਡ 'ਚ, ਨੱਬੇ ਦੀ ਸਪੀਡ ਤੇ ਹੀ।
ਹਾਂ।
ਓ
ਚਲਾਓ।
ਮੰਮੀ ਸਿਖਾਇਆ ਤਾਂ ਹੈਗਾ ਪ੍ਰਭ ਨੇ, ਚਲਾਓ ਤੁਸੀਂ ਆਪੇ।
ਅਲੀ YouTube ਆ ਗਿਆ।
ਵ੍ਹਟਸਐਪ ਖੋਲ ਕੇ ਵੀਡੀਓ ਕਾਲ ਕਰੋ।
WhatsApp।
ਆਹੋ।
ਕਰਦੀ ਆ।
WhatsApp ਉਹ ਮਗਾ।
ਕੀ ਖੋਲਿਆ ਮੰਮੀ ਨੇ?
WhatsApp ਆਵੇ।
ਮੰਮੀ ਇਹ ਕੀ ਖੋਲਿਆ? ਆਈ ਲਵ ਮਾਈ ਨਾਨੀ
ਕਿੱਥੇ?
ਉਹ ਉਹਨੇ ਲਿਖਿਆ ਨਾ ਪ੍ਰਭ ਦੇ ਉੱਤੇ।
ਐਵੇਂ
ਪਿੱਛੇ ਲਿਖਿਆ ਹੈ।
ਆਈ ਲਵ ਮਾਈ ਰਨੀ।
ਹੈ ਮੰਮੀ, ਇਹ ਕੀ ਕੱਢਿਆ ਜੇ?
ਯੂਟਿਊਬ ਨਿਕਲਾਈ।
YouTube ਨਿਕਲ ਆਈ ਆ।
ਉਹ ਪਤਾ ਤੁਹਾਨੂੰ ਸਾਰਾ
ਹੋਰ।
ਨਾਨੀ ਤੁਹਾਡੀ ਮਾਡਰਨ ਆ, ਤੁਸੀਂ ਇਹ ਨਹੀਂ ਕਹਿ ਸਕਦੇ ਅਸੀਂ ਉਹ ਨਾਨੀ ਦੇ ਦੋਹਤੇ ਆ ਜਿਹਨੇ ਟੱਚ ਫੋਨ ਨਹੀਂ ਚਲਾਇਆ।
ਹਾਂ।
ਪਤਾ ਇਹਨਾਂ ਨੂੰ। ਐਮ ਆਈ ਦਾ ਫੋਨ ਯਾਰ, ਇਹ ਕੀ ਹੈ? ਜਿੱਦਾਂ OnePlus Pro Max ਇਦਾਂ।
ਹੂੰ ਆਹੋ।
ਐਮ ਆਈ ਦਾ ਕਿੱਥੋਂ ਆ ਗਿਆ?
ਅੱਗੇ ਤੇ ਕਹਿੰਦੇ ਸੀ ਮਾਵਾਂ ਦੇ ਤੇ ਦੂਜੇ ਪਾਸੇ ਕਿਆ ਗਾਂਹ ਥੋੜੇ ਚਿਰ ਤੱਕ ਕਿਆ ਕਰਨਾ, ਅਸੀਂ ਉਹ ਦਾਦੀ ਦੇ ਪੋਤਰੇ ਆ ਜਿਹਨੇ ਟੱਚ ਫੋਨ ਚਲਾਇਆ ਨਹੀਂ ਸੀ।
ਟੱਚ ਫੋਨ ਚਲਾਇਆ ਇਹਨਾਂ ਨੇ
ਤੇ ਜੰਨਤ ਕਿਆ ਕਿਆ ਕਰੂਗੀ, ਜੰਨਤ ਕਿਆ ਕਿਆ ਕਰੂ, ਮੇਰਾ ਦਾਦਾ ਵਾਧੂ ਚਲਾਉਂਦਾ ਰਿਹਾ, ਮੇਰੀ ਦਾਦੀ।
ਦਾਦੀ ਵਾਧੂ ਚਲਾਉਂਦੀ ਰਹੀ।
ਦਿਵ ਦਿਵਜੋਤ ਹੁਣੀ
ਮਾਡਰਨ ਦਾਦੀ ਦਾਦੂ।
ਖਬਰਾਂ ਲੱਭਦੀਆਂ, ਖਬਰਾਂ ਖਬਰਾਂ।
ਕਹਿ ਸਕਦੇ ਆ, ਦਿਵਜੋਤ ਨਾਲ ਕਹਿ ਲਿਆ ਕਰਨਾ।
ਹਾਂ।
ਨਾ ਉਹਦੀ ਦਾਦੀ ਨੇ ਟੱਚ ਫੋਨ ਚਲਾਇਆ, ਨਾ ਦਾਦੇ ਨੇ।
ਅੱਛਾ, ਉਹਨਾਂ ਦੀ ਦਾਦੀ, ਦਾਦੂ ਨੇ ਵੀ ਨਹੀਂ?
ਨਾ ਦਾਦੂ ਕੋਲ ਵੀ ਕੀਪੈਡ ਹੀ ਆ।
ਅੱਛਾ।